ਸਰ, ਮੇਰਾ ਨਾਮ ਸਤਨਾਮ ਸਿੰਘ ਹੈ। ਮੈਂ ਆਰਮੀ ਦੇ ਵਿੱਚੋਂ ਰਿਟਾਇਰਮੈਂਟ ਹੋ ਕੇ ਆਇਆ ਦੋ ਹਜ਼ਾਰ ਬਾਈ ਦੇ ਵਿੱਚ ਅਤੇ ਹੁਣ ਮੈਂ ਕੈਂਪਸ ਮੈਨੇਜਰ ਦੀ ਸਾਵੇ ਸਕੂਲ ਦੇ ਵਿੱਚ ਨੌਕਰੀ ਕਰ ਰਿਹਾ ਹਾਂ। ਅਤੇ ਅੱਜ ਤਕਰੀਬਨ ਤੇਈ ਤਰੀਕ ਨੂੰ ਤੇਈ ਤਰੀਕ ਨੂੰ ਦੋ ਵੱਜ ਕੇ ਪੰਤਾਲੀ ਕੁ ਮਿੰਟ 'ਤੇ ਸਾਡੇ ਘਰ ਫਾਇਰ ਹੋਇਆ, ਗੇਟਾਂ ਦੇ ਵਿੱਚ ਫਾਇਰ ਮਾਰਿਆ, ਚਾਰ ਫਾਇਰ ਹੋਏ ਇਕੱਠੇ ਆਈ। ਉਸੇ ਵੇਲੇ ਮੈਂ ਉੱਠ ਖੜ੍ਹਿਆ ਜਾਂ ਲਾਈਟਾਂ ਜਗਾਈਆਂ, ਉਸ ਵੇਲੇ ਉਹ ਬੰਦੇ ਮੋਟਰਸਾਈਕਲਾਂ ਦੇ ਉੱਤੇ ਸੀਗੇ, ਆਵਾਜ਼ ਮੋਟਰਸਾਈਕਲਾਂ ਦੀ ਆਈ ਹੈ, ਉਸ ਵੇਲੇ ਚਲੇ ਗਏ ਸੀਗੇ। ਜਿਸ ਵੇਲੇ ਫਾਇਰ ਕਰਕੇ ਭੱਜ ਗਏ ਉਸ ਵੇਲੇ ਮੋਟਰਸਾਈਕਲ 'ਤੇ। ਸਰ, ਸ਼ੱਕ ਸਾਨੂੰ ਕਿਸੇ 'ਤੇ ਨਹੀਂ ਹੈਗਾ, ਨਾ ਹੀ ਸਾਡੀ ਕਿਸੇ ਦੇ ਨਾਲ ਕੋਈ ਇਹੋ ਜਿਹੀ ਲਾਗ ਡਾਟ ਹੈ ਅਤੇ ਰੰਜਿਸ਼ਬਾਜੀ ਹੈ, ਨਾ ਕੋਈ ਸਾਡੀ ਲੜਾਈ ਹੋਈ ਹੈ। ਸ਼ੱਕ ਮੈਨੂੰ ਹੁਣ ਕਿਸੇ 'ਤੇ ਨਹੀਂ ਹੈਗਾ। ਅਣਪਛਾਤੇ ਜਿਹੜੇ ਵਿਅਕਤੀ ਸੀਗੇ ਜਿਹੜੇ, ਉਹੀ ਆਏ ਸੀਗੇ।
ਕੌਣ ਆਇਆ ਸੀ ਪਹਿਲੇ? ਕੌਣ ਆਏ ਸੀ ਤੁਹਾਡੇ ਪਿੰਡ?
ਜਿਹੜੇ ਪਹਿਲਾਂ ਆਏ ਸੀਗੇ ਉਹੀ ਸੇਮ ਬੰਦੇ, ਮੈਨੂੰ ਉਹਨਾਂ 'ਤੇ ਸ਼ੱਕ ਪੈਂਦੀ ਹੈ। ਇੱਕ ਦਿਨ ਬੰਦੇ ਆਏ ਸੀਗੇ ਇੱਕੀ ਤਰੀਕ ਨੂੰ ਸੱਤ ਵੱਜ ਕੇ ਪੰਜਾਹ ਕੁ ਮਿੰਟ 'ਤੇ ਸਾਡੇ ਘਰ ਆਏ ਆ ਅਤੇ ਉਹ ਪੈਦਲ ਆਏ ਸੀਗੇ। ਇੱਕ ਬੰਦਾ ਉਹਨਾਂ ਦਾ ਪਿੱਛੇ ਖੜ੍ਹਾ ਸੀਗਾ। ਉਹਨਾਂ ਨੂੰ ਮੈਂ ਮੈਂ ਇੱਥੇ ਬਾਹਰ ਕੁੱਤਿਆਂ ਨੂੰ ਰੋਟੀ ਪਾਉਂਦਾ ਸੀਗਾ, ਅਵਾਰਾ ਕੁੱਤਿਆਂ ਨੂੰ, ਅਤੇ ਉਹਨੇ ਪਿੱਛ ਕਿਸੇ ਦੇ ਪੁੱਛਿਆ ਵੀ ਫੌਜੀ ਦਾ ਘਰ ਕਿਹੜਾ ਹੈ, ਅਤੇ ਉਹ ਕਹਿੰਦੇ ਵੀ ਫੌਜੀ ਉਹ ਕੁੱਤੇ ਨੂੰ ਰੋਟੀ ਪਾ ਰਿਹਾ ਆ। ਅਤੇ ਮੇਰੇ ਕੋਲ ਆਏ, ਕਹਿੰਦੇ ਵੀ ਅੰਕਲ ਜੀ, ਵੀ ਤੁਹਾਡੇ ਜਿਹੜੇ ਬੱਚਿਆਂ ਨਾਲ ਸਾਡਾ ਬੱਚਾ ਵੀ ਹੈ ਅਮੈਰੀਕਾ ਦੇ ਵਿੱਚ, ਉਹਨਾਂ ਦਾ ਫੋਨ ਨਹੀਂ ਆ ਰਿਹਾ ਬਹੁਤ ਦਿਨਾਂ ਤੋਂ, ਵੀ ਅਸੀਂ ਪਰੇਸ਼ਾਨ ਹੈ, ਸਾਡੀ ਮਾਤਾ ਵੀ ਪਰੇਸ਼ਾਨ ਹੈ, ਅਤੇ ਉਹਨਾਂ ਨਾਲ ਅਸੀਂ ਕੰਟੈਕਟ ਨੰਬਰ ਉਹਨਾਂ ਦਾ ਚਾਹੀਦਾ ਆ। ਮੈਂ ਕਿਹਾ ਵੀ ਸਾਡੇ ਕੋਲ ਕੰਟੈਕਟ ਨੰਬਰ ਤਾਂ ਮੈਂ ਦੇ ਨਹੀਂ ਸਕਦਾ ਤੁਹਾਨੂੰ, ਜਦ ਵੀ ਮੇਰੇ ਬੱਚਿਆਂ ਦਾ ਫੋਨ ਪਹਿਲੀ ਗੱਲ ਤਾਂ ਚੱਕਦੇ ਨਹੀਂ, ਹੁਣ ਹਨੇਰਾ ਹੋਇਆ ਹੋਣਾ ਅਤੇ ਸੁੱਤੇ ਪਏ ਹੋਣੇ ਆ, ਅਤੇ ਜਦ ਇਹ ਫੋਨ ਕਰੂਗੇ ਤੁਹਾਡੇ ਨਾਲ ਕੰਟੈਕਟ ਕਰ ਲਵਾਂਗੇ, ਤੁਸੀਂ ਆਪਣਾ ਨੰਬਰ ਦੇ ਦਿਓ। ਉਹਨੇ ਮੇਰਾ ਨੰਬਰ ਲਿਆ। ਮੈਂ ਕਿਹਾ ਮਿਸ ਕਾਲ ਮਾਰ ਦਿਓ, ਮੇਰਾ ਨੰਬਰ ਉੱਪਰ ਚੁਬਾਰੇ ਦੇ ਉੱਤੇ ਚਾਰਜ 'ਤੇ ਲੱਗਾ ਸੀਗਾ। ਅਤੇ ਕਹਿੰਦੇ ਠੀਕ ਹੈ, ਫਿਰ ਜਦ ਵੀ ਉਹਨਾਂ ਦਾ ਫੋਨ ਆਊਗਾ ਸਾਡੇ ਨਾਲ ਕੰਟੈਕਟ ਕਰ ਲਿਓ, ਵੀ ਇੱਦਾਂ ਕਰਕੇ ਉਹਨਾਂ ਨੂੰ ਦੱਸ ਦਿਓ ਵੀ ਬੱਚਾ ਸਾਡਾ ਗੱਲ ਨਹੀਂ ਕਰਦਾ, ਗੱਲ ਕਰੇ, ਮਾਂ ਬਹੁਤ ਪਰੇਸ਼ਾਨ ਹੈ। ਜਿਵੇਂ ਉਹਨੂੰ ਵੀ ਮੇਰੇ ਕੋਲ ਪਾਣੀ ਪੀਤਾ, ਕਹਿੰਦਾ ਦੋ ਗਲਾਸ ਪਾਣੀ ਦੇ ਸਾਨੂੰ ਚਾਹੀਦੇ। ਪਾਣੀ ਪੀਤਾ ਅਤੇ ਇੱਥੇ ਬਾਹਰ ਮੰਜਾ ਸੀਗਾ ਲੱਗਿਆ, ਮੈਂ ਮੰਜਾ ਡਾਹ ਤਾ, ਮੰਜੇ 'ਤੇ ਦੋ ਕੁ ਮਿੰਟ ਬੈਠੇ ਆ, ਉਸੇ ਵੇਲੇ ਨਿਕਲ ਗਏ। ਦੋ ਮਿੰਟ ਵੀ ਨਹੀਂ, ਪਾਣੀ ਦਾ ਪੀਂਦੇ ਸਾਰੇ ਹੀ ਨਿਕਲ ਗਏ ਉਹ ਜੀ। ਬਾਅਦ 'ਚ ਮੈਨੂੰ ਸ਼ੱਕ ਪਈ ਜਦ ਸਾਡੇ ਮੇਰੇ ਮੋਬਾਇਲ 'ਤੇ ਉਹਨੇ ਮਿਸ ਕਾਲ ਨਹੀਂ ਮਾਰੀ, ਫਿਰ ਮੈਨੂੰ ਸ਼ੱਕ ਪਈ ਇਹ ਬੰਦੇ ਹੀ ਓਪਰੇ ਗਲਤ ਬੰਦੇ ਆ।
ਇੱਕ ਇੱਕ ਅੱਜ ਸਾਨੂੰ ਅਰਲੀ ਮਾਰਨਿੰਗ ਇੱਕ ਸੂਚਨਾ ਪ੍ਰਾਪਤ ਹੋਈ ਸੀਗੀ ਸਤਨਾਮ ਸਿੰਘ ਵੱਲੋਂ ਕਿ ਉਹਨਾਂ ਦੇ ਘਰੇ ਅਹ, ਦੋ ਜਿਹੜੇ ਅਣਪਛਾਤੇ ਆ, ਉਹਨਾਂ ਵੱਲੋਂ ਜਿਹੜੇ ਫਾਇਰ ਕੀਤੇ ਗਏ ਆ, ਜਿਹੜੇ ਸੰਬੰਧ ਵਿੱਚ ਅਸੀਂ ਹੁਣ ਮੌਕੇ ਤੇ ਆਏ ਹਾਂ, ਤਫਤੀਸ਼ ਕਰ ਰਹੇ ਹਾਂ।
ਫਾਇਰ ਵਗੈਰਾ ਕਿ ਕਿਹੜੀ ਜਗ੍ਹਾ ਤੇ, ਘਰ 'ਚ ਹੋਏ ਜਾਂ?
ਘਰ ਦੇ ਬਾਹਰ ਗੇਟ ਤੇ ਕੀਤੇ।
ਸਰ, ਇਹ ਕਿੰਨੇ ਕੁ ਵਜੇ ਦੀ ਇਹ ਘਟਨਾ ਹੈ?
ਇਹ ਨੀਅਰ ਅਬਾਊਟ ਤਿੰਨ ਵਜੇ ਅਰਲੀ ਮਾਰਨਿੰਗ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ?
ਅਸੀਂ ਕਰ ਰਹੇ ਹਾਂ ਚੈੱਕ ਕਰ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਹਰ ਇੱਕ ਐਂਗਲ ਤੋਂ ਹੀ ਚੈੱਕ ਕਰ ਰਹੇ ਹਾਂ। ਬਾਕੀ ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।